ਕੀ ਕਾਰਨ ਕੀ ਲੱਗਦਾ ਕਿ ਇੱਕਦਮ ਤੋਂ ਹੀ ਜਿਹੜੇ ਮੋਬਾਈਲ ਰਿਚਾਰਜ ਦੇ ਰੇਟ ਨੇ ਵਧਾ ਦਿੱਤੇ ਗਏ?
ਮੈਨੂੰ ਲੱਗਦਾ ਸਰਕਾਰ ਨੂੰ ਬਹੁਤ ਜ਼ਿਆਦਾ ਲੋੜ ਹੈ, ਜਿਹੜੇ ਆਮ ਆਮ ਜਨਤਾ ਦਾ ਜੇਬ ਦੇ ਵਿੱਚ ਪੰਜਾਹ ਪੰਜਾਹ ਰੁਪਏ ਲੈ ਕੇ ਆਪਣਾ ਖਜ਼ਾਨਾ ਭਰ ਰਹੀ ਹੈ, ਹੋਰ ਕੁਝ ਵੀ ਨਹੀਂ। ਹਰ ਇੱਕ ਰਿਚਾਰਜ ਤੇ ਅਗਰ ਪੰਜਾਹ ਰੁਪਏ ਵੱਧ ਗਿਆ ਤੇ ਤੁਸੀਂ ਲਗਾ ਲਓ ਇੱਕ ਘਰ 'ਚ ਅਗਰ ਅੱਠ ਫੋਨ ਹੈ ਤੇ ਪੰਜ ਸੌ ਰੁਪਏ ਦਾ ਖਰਚਾ ਵੱਧ ਪੈ ਗਿਆ।
ਬਿਲਕੁਲ।
ਪੰਜ ਸੌ ਰੁਪਏ 'ਚ ਮੈਨੂੰ ਲੱਗਦਾ ਕਿ ਦਸ ਕਿਲੋ ਆਟੇ ਦੀ ਬੋਰੀ ਆ ਜਾਂਦੀ।
ਇਹ ਐਕਚੁਅਲੀ ਇੱਕ ਨਾ ਲਾਈਫ ਦੀ ਇੱਕ ਬਹੁਤ ਜ਼ਿਆਦਾ ਮੈਂਡੇਟਰੀ ਚੀਜ਼ ਬਣ ਚੁੱਕੀ ਹੈ ਵਾਲੀ ਮੋਬਾਈਲ।
ਜੀ
ਸੋਚ ਕੇ ਸੋਚ ਕੇ ਵੀ ਆਪਾਂ ਕੁਝ ਕਰ ਨਹੀਂ ਸਕਦੇ ਤੇ ਸਾਨੂੰ ਕਰਾਉਣਾ ਹੀ ਪੈਣਾ, ਮਜਬੂਰੀ 'ਚ ਕਰਾਉਣਾ ਪੈਣਾ।
ਬਿਲਕੁਲ। ਤੁਹਾਡੇ ਰਿਚਾਰਜ ਪਹਿਲਾਂ ਕਿੰਨੇ ਦਾ ਹੁੰਦਾ ਸੀ, ਹੁਣ ਕਿੰਨੇ ਦਾ ਹੋ ਗਿਆ?
ਮੈਮ, ਡਿਫੀਕਲਟ ਹੋ ਗਿਆ। ਜਿੱਦਾਂ ਪਹਿਲਾਂ ਚਾਲੀ ਪੰਜਾਹ ਰੁਪਏ ਸਸਤਾ ਸੀਗਾ, ਹੁਣ ਰਿਲਾਇੰਸ ਨੇ ਵੀ, ਜੀਓ ਨੇ ਵੀ ਵਧਾ ਤਾ, ਸਾਰਿਆਂ ਨੇ ਵਧਾ ਤਾ।
ਜੀ। ਹੂੰ।
ਅਤੇ ਉਹ ਹੁਣ ਜਿੱਦਾਂ ਮਹਿੰਗਾਈ ਦਿਨੋਂ ਦਿਨ ਵਧੀ ਜਾ ਰਹੀ ਹੈ, ਲਗਾਮ ਲਗਾ।
ਕੀ ਲੱਗਦਾ ਕਿ ਕਿਉਂ ਰੇਟ ਜਿਹੜੇ ਨੇ ਵਧਾਏ ਗਏ ਨੇ?
ਮੈਮ, ਆਪਸ 'ਚ ਇਹਨਾਂ ਦਾ ਹੈ, government ਨੂੰ ਵੀ ਪੈਸਾ ਜਾਂਦਾ ਤਾਂ ਹੀ, ਉਹ ਤੋਂ ਬਗੈਰ ਤਾਂ ਕੁਛ ਚੱਲਦਾ ਹੀ ਨਹੀਂ।
ਹੂੰ।
ਲੋਕਾਂ ਦੇ ਕੋਲ ਪੈਸਾ ਜੇਬ 'ਚ ਬਚਦਾ ਹੀ ਨਹੀਂ, ਅਤੇ ਹੁਣ ਹੋਰ ਭਾਰ ਪਾ ਕੇ ਚਾਲੀ ਪੰਜਾਹ ਰੁਪਏ ਪਾ ਕੇ ਤਾਂ ਉਹ ਮੈਨੂੰ ਡਿਫੀਕਲਟ ਹੀ ਹੈ।
ਜੀ।
ਪੰਜਾਹ ਰੁਪਏ ਦਾ ਝਟਕਾ ਲੱਗਦਾ ਜੀ, ਜਿਹੜਾ ਆਮ ਜਨਤਾ ਵਾਸਤੇ ਬੜਾ ਔਖਾ ਹੈ ਜੀ। ਰੇਟ ਵਧਾਉਣੇ ਵੀ ਸੀ ਤੇ ਥੋੜ੍ਹੇ ਥੋੜ੍ਹੇ ਕਰਕੇ ਵਧਾਉਣੇ ਚਾਹੀਦੇ ਸੀ, ਦੋ ਰੁਪਏ, ਚਾਰ ਰੁਪਏ, ਦਸ ਰੁਪਏ, ਵੀਹ ਰੁਪਏ ਕਰਕੇ, ਭਾਵੇਂ ਸਾਲ ਦੋ ਸਾਲ ਚ ਵਧਾ ਦਿੰਦੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਮੋਬਾਈਲ ਰਿਚਾਰਜ ਦੀ ਜੇ ਆਪਾਂ ਗੱਲ ਕਰੀਏ ਤੇ ਇਹਦੇ ਵਿੱਚ ਬਹੁਤ ਵੱਡਾ ਜਿਹੜਾ ਵਾਧਾ ਆਇਆ ਹੈ। ਜੇਕਰ ਆਪਾਂ ਦੱਸ ਦਈਏ ਕਿ ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ ਜਿਹੜਾ ਹੈ ਰਿਚਾਰਜ ਦੇ ਜਿਹੜੇ ਪੈਸੇ ਨੇ ਵਧਾ ਦਿੱਤੇ ਗਏ ਨੇ। ਜਿਹੜਾ ਰਿਚਾਰਜ ਜਿਹੜਾ ਆ ਕੁਝ ਕੁ ਪੈਸਿਆਂ ਦੇ ਹੁੰਦਾ ਸੀਗਾ, ਤਿੰਨ ਸੌ ਰੁਪਏ ਦਾ ਹੁੰਦਾ ਸੀਗਾ ਜਾਂ ਫਿਰ ਢਾਈ ਸੌ ਰੁਪਏ ਦਾ ਹੁੰਦਾ ਸੀਗਾ, ਉਹ ਸਿੱਧਾ ਹੁਣ ਜਾ ਕੇ ਤਿੰਨ ਸੌ ਰੁਪਏ ਦਾ ਹੋਣ ਲੱਗ ਗਿਆ। ਤੇ ਜੇ ਆਪਾਂ ਗੱਲ ਕਰੀਏ ਬੀਤੀ ਦਿਨੀ ਬੀਤੀ ਦਿਨੀ ਜਿਹੜੇ ਆ ਦੁੱਧ ਦੇ ਰੇਟ ਜਿਹੜੇ ਨੇ ਇੱਕ ਰੁਪਏ ਦੋ ਰੁਪਏ ਜਿਹੜੇ ਵ- ਦੇ ਵਿੱਚ ਵਾਧਾ ਆਉਂਦਾ ਹੈ, ਲੋਕਾਂ ਦੀ ਜੇਬਾਂ ਦੇ ਵਿੱਚ ਬਹੁਤ ਵੱਡਾ ਅਸਰ ਜਿਹੜਾ ਹੈ ਦੇਖਣ ਨੂੰ ਮਿਲਿਆ ਸੀਗਾ। ਤੇ ਹੁਣ ਜੇ ਆਪਾਂ ਰਿਚਾਰਜ ਦੀ ਗੱਲ ਕੀਤੀ ਜਾਵੇ, ਰਿਚਾਰਜ ਜਿਹੜੀ ਹੈ ਅੱਜ ਕੱਲ੍ਹ ਦੇ ਅ, ਦੁਨੀਆ ਦੇ ਵਿੱਚ ਹਰ ਕਿਸੇ ਦੀ ਜਿਹੜੀ ਮੋਬਾਈਲ ਜ਼ਰੂਰਤ ਹੈ ਤੇ ਹਰ ਕੋਈ ਜਿਹੜਾ ਯੂਜ਼ ਕਰਦਾ। ਤੇ ਅੱਜ ਸਾਡੇ ਨਾਲ ਨੌਜਵਾਨ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਸਾਡੇ ਨਾਲ ਸਰ ਮੌਜੂਦ ਹੈ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਫੋਨ ਯੂਜ਼ ਕਰਦੇ ਹੋ?
ਜੀ।
ਤੁਹਾਡੇ ਰਿਚਾਰਜ ਪਹਿਲਾਂ ਕਿੰਨੇ ਦਾ ਹੁੰਦਾ ਸੀ, ਹੁਣ ਕਿੰਨੇ ਦਾ ਹੋ ਗਿਆ?
ਮੈਮ, ਡਿਫੀਕਲਟ ਹੋ ਗਿਆ। ਜਿੱਦਾਂ ਪਹਿਲਾਂ ਚਾਲੀ ਪੰਜਾਹ ਰੁਪਏ ਸਸਤਾ ਸੀਗਾ, ਹੁਣ ਰਿਲਾਇੰਸ ਨੇ ਵੀ, ਜੀਓ ਨੇ ਵੀ ਵਧਾ ਤਾ, ਸਾਰਿਆਂ ਨੇ ਵਧਾ ਤਾ।
ਜੀ। ਹੂੰ।
ਅਤੇ ਉਹ ਹੁਣ ਜਿੱਦਾਂ ਮਹਿੰਗਾਈ ਦਿਨੋਂ ਦਿਨ ਵਧੀ ਜਾ ਰਹੀ ਹੈ, ਜਿੱਦਾਂ ਦੁੱਧ ਦੇ ਰੇਟ ਵਧਣ ਤਾਂ ਇੱਕ ਰੁਪਈਆ ਵੀ ਵਧੇ ਤਾਂ ਤਾਂ ਵੀ ਲੋਕਾਂ ਨੂੰ ਕੁਛ ਹੋ ਜਾਂਦਾ।
ਜੀ। ਜੀ।
ਇਹਦੇ ਬਾਰੇ ਕੋਈ government ਸੋਚ ਨਹੀਂ ਰਹੀ।
ਜੀ।
government ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਇਹਦੇ ਕੁਛ ਲਗਾਮ ਲਗਾ।
ਅੱਛਾ, ਕੀ ਲੱਗਦਾ ਕਿ ਕਿਉਂ ਰੇਟ ਜਿਹੜੇ ਨੇ ਵਧਾਏ ਗਏ ਨੇ?
ਮੈਮ, ਆਪਸ 'ਚ ਇਹਨਾਂ ਦਾ ਹੈ, government ਨੂੰ ਵੀ ਪੈਸਾ ਜਾਂਦਾ ਤਾਂ ਹੀ, ਉਹ ਤੋਂ ਬਗੈਰ ਤਾਂ ਕੁਛ ਚੱਲਦਾ ਹੀ ਨਹੀਂ, ਤੁਹਾਨੂੰ ਵੀ ਪਤਾ।
ਹੂੰ। ਜੀ। ਤੇ ਲੱਗ ਰਿਹਾ ਕਿ ਅ, ਕਿੰਨਾ ਕੁ ਜੇਬ ਦੇ ਵਿੱਚ ਅਸਰ ਪਿਆ ਹੈ?
ਹੁਣ ਪਿਆ ਹੀ ਹੈ, ਜਿੱਦਾਂ ਮੰਥਲੀ ਹੁਣ ਰੀਚਾਰਜ ਤੁਸੀਂ ਕਰਾਓਗੇ, ਅੱਗੇ ਹੀ ਮੈਮ ਲੋਕਾਂ ਦੇ ਕੋਲ ਪੈਸਾ ਜੇਬ 'ਚ ਬਚਦਾ ਹੀ ਨਹੀਂ, ਅਤੇ ਹੁਣ ਹੋਰ ਭਾਰ ਪਾ ਕੇ ਚਾਲੀ ਪੰਜਾਹ ਰੁਪਏ ਪਾ ਕੇ ਤਾਂ ਉਹ ਮੈਨੂੰ ਡਿਫੀਕਲਟ ਹੀ ਹੈ।
ਹੂੰ। ਜੀ।
ਪਤਾ ਚੱਲ ਕਿਲੋ ਆਟਾ, ਦੋ ਕਿਲੋ ਆਟਾ ਆ ਜਾਂਦਾ ਇਹਦਾ,
ਬਿਲਕੁਲ। ਹਾਂ।
ਬਿਲਕੁਲ।
ਬਿਲਕੁਲ, ਉਹਦੇ ਕਰਕੇ ਤਾਂ ਹੈ ਹੀ ਹੈ।
ਸੋ ਸੋ ਹੋਰ ਵੀ ਆਪਾਂ ਗੱਲ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਫੋਨ ਹੈਗੇ ਆ?
ਬਿਲਕੁਲ ਜੀ, ਇਹ ਤਾਂ ਐਕਚੁਅਲੀ ਬੇਸਿਕ ਰਿਕੁਆਇਰਮੈਂਟ ਹੈ ਲਾਈਫ ਦੀ।
ਅਹ ਕਿੰਨੇ ਘਰ ਦੇ ਵਿੱਚ ਕਿੰਨੇ ਫੋਨ ਨੇ?
ਦੇਖੋ ਜੀ, ਮੇਰੀ ਵਾਈਫ ਕੋਲ ਫੋਨ ਹੈ, ਮੇਰੇ ਮਦਰ ਕੋਲ ਹੈ, ਮੇਰੇ ਬੱਚੇ ਕੋਲ ਹੈ, ਮੇਰੇ ਕੋਲ ਵੀ ਹੈਗਾ, ਮੇਰੇ ਬ੍ਰਦਰ ਕੋਲ ਵੀ ਹੈ, ਮਤਲਬ ਸੱਤ ਅੱਠ ਫੋਨ ਹੈਗੇ ਨੇ ਘਰੇ।
ਸੱਤ ਅੱਠ ਫੋਨ ਹੈਗੇ।
ਹੂੰ ਹੂੰ।
ਤੇ ਕਿੰਨਾ ਕੁ ਜੇਬ ਦੇ ਵਿੱਚ ਅਸਰ ਪਿਆ ਹੈ, ਰਿਚਾਰਜ ਮਹਿੰਗਾ ਹੋ ਗਿਆ?
ਦੇਖੋ ਜੀ, ਅਗਰ ਜਿੱਦਾਂ ਅੱਠ ਫੋਨਾਂ ਦੀ ਗੱਲ ਕਰੀਏ, ਅਪਰੋਕਸੀਮੇਟਲੀ ਹਰ ਫੋਨ ਦੇ ਉੱਤੇ, ਹਰ ਰੀਚਾਰਜ ਦੇ ਉੱਤੇ ਅੱਸੀ ਤੇ ਨੱਬੇ ਸੌ ਰੁਪਏ ਦੇ ਆਸ-ਪਾਸ ਵਧਿਆ ਹੈਗਾ ਰੇਟ। ਬਹੁਤ ਮਾੜੀ ਗੱਲ ਹੈ, ਸਿੱਧੀ ਸਿੱਧੀ ਗੱਲ, ਸਾਡੇ ਘਰ ਦੇ ਵਿੱਚ ਜਿੱਦਾਂ ਹਜ਼ਾਰ ਰੁਪਏ ਐਕਸਟਰਾ ਜਾਊਗਾ, ਠੀਕ ਹੈ?
ਬਿਲਕੁਲ।
ਠੀਕ ਹੈ, ਅੱਜ ਕੱਲ੍ਹ ਦਾ ਮਤਲਬ ਜਿੱਦਾਂ ਹਰ ਚੀਜ਼ ਮਹਿੰਗੀ ਹੋ ਰਹੀ ਹੈ, ਹਰ ਚੀਜ਼ ਬਹੁਤ ਜ਼ਿਆਦਾ ਰੇਟ ਹਾਈ ਹੋ ਰਹੇ ਨੇ ਤੇ ਓਬਵੀਅਸਲੀ ਸਾਡੀ ਮਤਲਬ ਡੇਲੀ ਰੂਟੀਨ ਦੀ ਲਾਈਫ ਦੇ ਉੱਤੇ ਇਫੈਕਟ ਕਰੇਗੀ।
ਹੁਣ ਸੋਚਣਾ ਪਊਗਾ ਫੋਨ ਰਿਚਾਰਜ ਕਰਦੇ ਟਾਈਮ।
ਬਿਲਕੁਲ ਸੋਚਣਾ। ਹੁਣ ਦੇਖੋ, ਇੱਕ ਇਹ ਐਕਚੁਅਲੀ ਇੱਕ ਨਾ ਲਾਈਫ ਦੀ ਇੱਕ ਬਹੁਤ ਜ਼ਿਆਦਾ ਮੈਂਡੇਟਰੀ ਚੀਜ਼ ਬਣ ਚੁੱਕੀ ਹੈ ਵਾਲੀ ਮੋਬਾਈਲ। ਸੋਚ ਕੇ ਸੋਚ ਕੇ ਵੀ ਆਪਾਂ ਕੁਝ ਕਰ ਨਹੀਂ ਸਕਦੇ ਤੇ ਸਾਨੂੰ ਕਰਾਉਣਾ ਹੀ ਪੈਣਾ ਹੈ, ਮਜਬੂਰੀ 'ਚ ਕਰਾਉਣਾ ਪੈਣਾ ਹੈ।
ਬਿਲਕੁਲ। ਤੇ ਮੈਮ, ਰੇਟ ਤਾਂ ਵਧਾ ਦਿੱਤੇ ਗਏ ਨੇ, ਬਟ ਕੋਈ ਮਤਲਬ ਇੰਟਰਨੈਟ ਦੀ ਕੋਈ ਹੋਰ ਸੁਵਿਧਾ ਨਹੀਂ ਦਿੱਤੀ, ਕੋਈ ਹੋਰ ਜੀਬੀ ਨਹੀਂ ਵਧਾਈ ਹੈ ਨਾ?
ਹਾਂਜੀ, ਬਿਲਕੁਲ। ਸਰਕਾਰ ਤੇ ਬਸ ਮੈਨੂੰ ਲੱਗਦਾ ਮਿਡਲ ਕਲਾਸ ਬੰਦਾ ਤੇ ਵਿਚਾਰਾ ਕਿਤੇ ਬੋਲ ਹੀ ਨਹੀਂ ਸਕਦਾ। ਅੱਛਾ, ਜਿਹੜੇ ਲੋਕੀ ਪੈਸੇ ਵਾਲੇ ਹੈਗੇ ਉਹਨਾਂ ਨੇ ਤੇ ਕਰਵਾਉਣਾ ਹੀ ਕਰਵਾਉਣਾ, ਬਟ ਮਿਡਲ ਕਲਾਸ ਬੰਦਾ ਕਿੱਥੇ ਜਾਊਗਾ? ਉਹ ਕਿਸੇ ਨੂੰ ਆਪਣਾ ਦੁੱਖ ਵੀ ਨਹੀਂ ਦੱਸ ਸਕਦਾ। ਹਰ ਇੱਕ ਰਿਚਾਰਜ ਤੇ ਅਗਰ ਪੰਜਾਹ ਰੁਪਏ ਵੱਧ ਗਿਆ ਹੈ, ਤੇ ਤੁਸੀਂ ਲਗਾ ਲਓ ਇੱਕ ਘਰ 'ਚ ਅਗਰ ਅੱਠ ਫੋਨ ਹੈ ਤੇ ਪੰਜ ਸੌ ਰੁਪਏ ਦਾ ਖਰਚਾ ਵੱਧ ਪੈ ਗਿਆ।
ਬਿਲਕੁਲ।
ਪੰਜ ਸੌ ਰੁਪਏ 'ਚ ਮੈਨੂੰ ਲੱਗਦਾ ਕਿ ਦਸ ਕਿਲੋ ਆਟੇ ਦੀ ਬੋਰੀ ਆ ਜਾਂਦੀ ਹੈ। ਇੱਕ ਮਿਡਲ ਕਲਾਸ, ਇੱਕ ਗਰੀਬ ਬੰਦਾ ਕੀ ਕਰੂਗਾ? ਹੁਣ ਫੋਨ ਵੀ ਕਰਨਾ ਉਹਨੇ, ਠੀਕ ਹੈ, ਉਹਨੇ ਫੋਨ ਵੀ ਕਰਨਾ, ਉਹਨੇ ਨੈਟ ਵੀ ਚਲਾਉਣਾ, ਬੱਚਿਆਂ ਨੇ ਪੜ੍ਹਾਈ ਵੀ ਕਰਨੀ ਹੈ। ਲੇਕਿਨ ਸਰਕਾਰ ਵੱਲੋਂ ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਸਾਨੂੰ ਕੁਝ ਵਧੀਆ ਬੈਨੀਫਿਟ ਮਿਲ ਰਿਹਾ। ਸਰਕਾਰ ਕੁਝ ਨਹੀਂ ਕਰ ਰਹੀ, ਨਥਿੰਗ ਕਰ ਰਹੀ।
ਤੇ ਮੈਮ, ਕਿਉਂ ਲ- ਕਿ- ਕੀ ਕਾਰਨ ਕੀ ਲੱਗਦਾ ਕਿ ਇੱਕਦਮ ਤੋਂ ਹੀ ਜਿਹੜੇ ਮੋਬਾਈਲ ਰਿਚਾਰਜ ਦੇ ਰੇਟ ਨੇ ਵਧਾ ਦਿੱਤੇ ਗਏ ਨੇ?
ਹੁਣ ਕਾਰਨ ਤੇ ਕੀ ਕਹਿ ਸਕਦੇ ਹਾਂ ਵਿੱਚ ਮੈਨੂੰ ਲੱਗਦਾ ਸਰਕਾਰ ਨੂੰ ਬਹੁਤ ਜ਼ਿਆਦਾ ਲੋੜ ਹੈ, ਜਿਹੜੇ ਆਮ ਆਮ ਜਨਤਾ ਦਾ ਜੇਬ ਦੇ ਵਿੱਚ ਪੰਜਾਹ ਪੰਜਾਹ ਰੁਪਏ ਲੈ ਕੇ ਆਪਣਾ ਖਜ਼ਾਨਾ ਭਰ ਰਹੀ ਹੈ, ਹੋਰ ਕੁਝ ਵੀ ਨਹੀਂ ਹੈ। ਸਰਕਾਰ ਵੱਲੋਂ ਤਾਂ ਜ਼ੀਰੋ ਸਪੋਰਟ ਹੈ ਆਮ ਇੰਡੀਅਨ ਲੋਕਾਂ ਨੂੰ, ਰੀਅਲੀ।
ਸਭ ਤੋਂ ਪਹਿਲਾਂ ਪਤਾ ਹੈ ਕਿ ਮੋਬਾਈਲ ਦੇ ਰਿਚਾਰਜ ਕਿੰਨਾ ਮਹਿੰਗਾ ਹੋ ਗਿਆ?
ਹਾਂ, ਬਹੁਤ ਮਹਿੰਗਾ ਹੋ ਗਿਆ ਜੀ।
ਕੀ ਲੱਗਦਾ, ਕਿਉਂ ਮਹਿੰਗਾ ਕੀਤਾ?
ਅੱਛਾ ਨਹੀਂ ਲੱਗਦਾ, ਕਿਉਂ ਮਹਿੰਗਾ ਕੀਤਾ ਇਹ ਤਾਂ ਉਹ ਕੰਪਨੀ ਕੰਸਰਨ ਦੱਸ ਸਕਦੀ ਹੈ।
ਜੀ।
government ਨੂੰ ਇਸ ਦੇ ਉੱਤੇ ਵਿਚਾਰ ਕਰਨਾ ਚਾਹੀਦਾ।
ਜੀ।
ਉਹਨਾਂ ਨੂੰ ਬਿਠਾ ਕੇ ਗੱਲ ਕਰਨੀ ਚਾਹੀਦੀ ਵੀ ਇੰਨੀ ਮਹਿੰਗਾਈ ਜਿਹੜੀ ਕਿ ਇਹ ਨੈਸੈਸਿਟੀ ਬਣ ਗਈ ਵੀ ਹਰ ਇੱਕ ਲਈ, ਤੇ ਇੰਨਾ ਜ਼ਿਆਦਾ ਰੇਟ ਨਹੀਂ ਵਧਾਉਣਾ ਚਾਹੀਦਾ, ਬਹੁਤ ਮਿਨੀਮਮ ਵਧਾਉਣਾ ਚਾਹੀਦਾ।
ਸਰ, ਪਹਿਲਾਂ ਤਾਂ ਇਹ ਦੱਸੋ, ਫੋਨ ਰਿਚਾਰਜ ਕਰਾ ਲਿਆ?
ਫੋਨ ਰੀਚਾਰਜ ਕਰਾ ਲਿਆ।
ਕਿੰਨਾ ਕੁ ਵੱਡਾ ਝਟਕਾ ਲੱਗਿਆ?
ਪੰਜਾਹ ਰੁਪਏ ਦਾ ਝਟਕਾ ਲੱਗਦਾ ਜੀ, ਜਿਹੜਾ ਆਮ ਜਨਤਾ ਵਾਸਤੇ ਬੜਾ ਔਖਾ ਹੈ। ਇਹ ਨਹੀਂ ਚਾਹੀਦਾ ਜੀ। ਰੇਟ ਵਧਾਣੇ ਵੀ ਸੀ ਤੇ ਥੋੜ੍ਹੇ ਥੋੜ੍ਹੇ ਕਰਕੇ ਵਧਾਉਣੇ ਚਾਹੀਦੇ ਸੀ, ਦੋ ਰੁਪਏ, ਚਾਰ ਰੁਪਏ, ਦਸ ਰੁਪਏ, ਵੀਹ ਰੁਪਏ ਕਰਕੇ ਭਾਵੇਂ ਸਾਲ ਦੋ ਸਾਲ ਚ ਵਧਾ ਦਿੰਦੇ। ਆਮ ਜਨਤਾ ਜਿੱਥੇ ਵੈਸੇ ਦਿੱਕਤ ਚ ਬਹੁਤ ਹੈ, ਰੀਚਾਰਜ ਬਗੈਰ ਤਰਿਆ ਨਹੀਂ ਜਾਂਦਾ ਅੱਜ ਕੱਲ੍ਹ।
ਜੀ।
ਰੀਚਾਰਜ ਜ਼ਰੂਰੀ ਹੈ, ਘਰ ਘਰ ਦੀ ਜ਼ਰੂਰਤ ਬਣ ਚੁੱਕੀ ਇੱਕ ਮੋਬਾਈਲ।
ਜੀ।
ਕਿੱਥੇ ਇਨਸਾਨ ਤੁਰਿਆ ਜਾਂਦਾ, ਉਹਨੂੰ ਵੀ ਮੋਬਾਈਲ ਦੀ ਜ਼ਰੂਰਤ ਹੈ। ਘਰ ਦੇ ਵਿੱਚ ਕੀ ਗੱਲ ਕਰਨੀ, ਉਹਨੂੰ ਮੋਬਾਈਲ ਦੀ ਜ਼ਰੂਰਤ ਹੈ। ਲੇਕਿਨ ਇੰਨਾ ਜਨਤਾ ਦੇ ਬੋਝ ਨਹੀਂ ਪਾਉਣਾ ਚਾਹੀਦਾ ਸੀ। ਦਸ ਰੁਪਏ ਵਧਾ ਲੈਂਦੇ, ਪੰਜ ਰੁਪਏ ਵਧਾ ਲੈਂਦੇ, ਵੀਹ ਰੁਪਏ ਵਧਾ ਲੈਂਦੇ, ਸਿਸਟਮ ਨਾਲ ਵਧਾਉਂਦੇ।
ਪਹਿਲਾਂ ਜਦੋਂ ਕਿਹਾ ਸੀਗਾ ਵੀ ਜਿਹੜੇ ਰਿਚਾਰਜ ਦੇ ਰੇਟ ਵਧਣਗੇ, ਪਰ ਇਹ ਨਹੀਂ ਅਨਾਉਂਸ ਕੀਤਾ ਸੀ ਕਿ ਕਿੰਨੇ ਰੁਪਏ ਵਧਣਗੇ, ਪਰ ਅਚਾਨਕ ਤੋਂ ਜਿਹੜਾ ਪੰਤਾਲੀ ਤੋਂ ਪੰਜਾਹ ਦੇ ਵਿੱਚ ਜਿਹੜਾ ਇਹਨਾਂ ਨੇ ਵਧਾ ਦਿੱਤੇ, ਕਿ ਸੁਣ ਕੇ ਕਿੱਦਾਂ ਦਾ ਲੱਗਿਆ ਜਦੋਂ ਰਿਚਾਰਜ ਕੀਤਾ, ਕਿੰਨਾ ਵੱਡਾ ਜਿਹੜਾ ਝਟਕਾ ਲੱਗਿਆ ਸੀ ਉਸ ਟਾਈਮ?
ਦੁਨੀਆ ਨੂੰ ਬਹੁਤ ਵੱਡਾ ਝਟਕਾ ਲੱਗਾ, ਜਿੱਥੇ ਹਰੇਕ ਪਾਸੇ ਦਿੱਕਤਾਂ ਮਹਿਸੂਸ ਹੋ ਰਹੀਆਂ ਨੇ।
ਉੱਥੇ ਰੀਚਾਰਜ ਵੀ ਅੱਜ ਕੱਲ੍ਹ ਰੋਟੀ ਤੋਂ ਪਹਿਲਾਂ ਜ਼ਰੂਰਤ ਹੈ ਲੋਕਾਂ ਨੂੰ ਮੋਬਾਈਲ ਰੀਚਾਰਜ ਕਰਾਉਣ ਦੀ।
ਬਿਲਕੁਲ।
ਤਾਂ ਇੱਕ ਘਰ ਦੇ ਵਿੱਚ ਉਹਦਾ ਬੰਦਾ ਕਿੱਧਰਲੇ ਪਾਸੇ ਕਿਸ ਤਰ੍ਹਾਂ ਗੱਲਬਾਤ ਕਰਨੀ, ਸੋ ਦੁੱਖ ਹੈ ਸੋ ਸੁੱਖ ਹੈ, ਮੋਬਾਈਲ ਰੀਚਾਰਜ ਤਾਂ ਕਰਾਉਣਾ ਹੀ ਪਏਗਾ। ਜਿੱਥੇ ਆਟੇ ਦੀ ਜ਼ਰੂਰਤ ਹੈ, ਉੱਥੇ ਰੀਚਾਰਜ ਦੀ ਵੀ ਜ਼ਰੂਰਤ ਹੈ। ਇਹ ਜਨਤਾ ਦੀ ਲੋੜ ਹੈ ਕਿ ਹੋ ਸਕੇ ਤੇ ਇਹਨਾਂ ਨੂੰ ਮਤਲਬ ਕਿ ਰੀਚਾਰਜ ਦੀ ਵੈਲਿਊ ਘੱਟ ਕਰਨ, ਰੇਟ ਘੱਟ ਕਰਨ ਇਹਨਾਂ ਦਾ, ਦਸ, ਬਾਰਾਂ, ਪੰਦਰਾਂ ਰੁਪਏ ਵਧਾ ਲੈਣ, ਆਮ ਜਨਤਾ ਨੂੰ ਤਕਲੀਫ ਨਾ ਹੋਵੇ।
ਸੋ ਆਲੋ ਜੀ, ਅਸੀਂ ਲੋਕਾਂ ਨਾਲ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਰੇਟਾਂ ਦੀ ਤੇ ਰੇਟ ਜਿਹੜੇ ਨੇ ਬਹੁਤ ਜ਼ਿਆਦਾ ਵੱਧ ਗਏ ਨੇ। ਤੁਹਾਡੀ ਕੀ ਰਾਏ ਹੈ? ਤੁਹਾਡੀ ਜੇਬ ਤੇ ਕਿੰਨਾ ਕੁ ਜ਼ਿਆਦਾ ਅਸਰ ਪਿਆ? ਸਾਨੂੰ ਆਪਣੀ ਰਾਏ ਕਮੈਂਟ ਸੈਸ਼ਨ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।